ਗੁਰੂ ਨਾਨਕ ਦੇਵ ਜੀ ਦੀ ਗੱਲ ਹੋ ਰਹੀ ਸੀ, ਤੁਹਾਡੀਆਂ ਅੱਖਾਂ 'ਚ ਹੰਝੂ ਆ ਗਏ ਮੈਂ ਦੇਖੇ, ਹਨਾ? ਇਹ ਉਹ ਸਮਾਂ ਯਾਦ ਆਉਂਦਾ ਵਾ ਬਾਬੇ ਦਾ।
ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ। ਸਮਾਂ ਤਾਂ ਆਉਂਦਾ ਹੈ, ਫਿਰ ਭੁੱਲ ਜਾਂਦੇ ਹਾਂ।
ਹਾਂ, ਲੱਗਦਾ ਕਿ ਇਹ ਨਿਸ਼ਾਨੀਆਂ ਸਾਂਭਣ ਦੀ ਬਹੁਤ ਲੋੜ ਵਾ ਸਾਨੂੰ।
ਹਾਂ।
ਬਚਪਨ ਤੋਂ ਹੀ ਇੱਥੇ ਸੇਵਾ ਨਿਭਾ ਰਿਹਾ ਵੀ ਬਾਪੂ ਜੀ ਰੋ ਪਏ।
ਵਾਹਿਗੁਰੂ ਵਾਹਿਗੁਰੂ।
ਇਹ ਉਹ ਸਥਾਨ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਇੱਥੇ ਬੈਠ ਕੇ ਲੋਕਾਂ ਨੂੰ ਉਪਦੇਸ਼ ਦਿੰਦੇ ਸੀ। ਇੱਥੇ ਬੈਠ ਕੇ ਸੰਗਤਾਂ ਨੂੰ ਉਹਨਾਂ ਨੇ ਕਈ ਵਰ ਦਿੱਤੇ। ਕੋਈ ਵੀ ਇੱਥੇ ਆਏਗਾ ਤਾਂ ਮਨੋਕਾਮਨਾ ਉਹਦੀ ਜ਼ਰੂਰ ਪੂਰੀ ਹੋਏਗੀ। ਪਿੰਡ ਈਸਰਹੇਲ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਇਹ ਅਸਥਾਨ ਸੁਸ਼ੋਭਿਤ ਹੈ।
ਇਹ ਬਚਪਨ ਤੋਂ ਹੀ ਕੋਈ ਲਾਲਚ ਨਹੀਂ ਇਹਨਾਂ ਨੂੰ, ਇਹਨਾਂ ਨੇ ਦੁੱਧ ਦੀ ਸੇਵਾ ਕਰਨੀ ਹੈ। 24 ਘੰਟੇ ਨਾਮ ਦੇ ਵਿੱਚ ਲੀਨ ਰਹਿੰਦੇ, ਤੁਰਦੇ ਫਿਰਦੇ ਅਤੇ ਪ੍ਰਸ਼ਾਦਾ ਆਪਣੇ ਘਰੋਂ ਛਕਣਾ।
ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਇਹ ਨਿਸ਼ਾਨੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਹੈ, ਜਿੱਥੇ ਉਹ ਬਿਰਾਜੇ ਸਨ। ਇੱਥੇ 7 ਦਿਨ ਰਹੇ ਸਨ। ਜੋ ਇੱਥੇ ਵਰ ਮੰਗਦਾ ਆ ਕੇ ਉਹ ਵਰ ਮਿਲਦੇ ਹਨ।
ਗੁਰੂ ਨਾਨਕ ਬਾਗ ਪਿੰਡ ਈਸਰਹੇਲ ਦੇ ਵਿੱਚ ਮੌਜੂਦ ਆ, ਜਿੱਥੇ ਇੱਕ ਪਾਸੇ ਗੁਰਦੁਆਰਾ ਸ਼੍ਰੀ ਥੇ ਸਾਹਿਬ ਹੈ ਤੇ ਨਾਲ ਦੀ ਨਾਲ ਇਹ ਕਰੀਰ ਦਾ ਬੂਟਾ ਜਿਸ ਦੀ ਛਾਵੇਂ ਸ਼੍ਰੀ ਗੁਰੂ ਨਾਨਕ ਦੇਵ ਜੀ ਬੈਠੇ ਤੇ ਲੋਕਾਂ ਨੂੰ ਇੱਥੇ ਵਰ ਦਿੱਤੇ। ਸੰਗਤਾਂ ਨੂੰ ਕੋਈ ਵੀ ਸੱਚੇ ਦਿਲ ਦੇ ਨਾਲ ਇੱਥੇ ਆਏਗਾ ਤਾਂ ਉਸ ਦੀ ਅਰਦਾਸ ਜ਼ਰੂਰ ਮਕਬੂਲ ਹੁੰਦੀ ਹੈ। ਗ੍ਰੰਥੀ ਸਿੰਘ ਜੀ, ਅਸੀਂ ਕਹਿੰਦੇ ਹਾਂ ਕਿ ਗੁਰੂ ਨਾਨਕ ਦੇਵ ਜੀ ਹੋਣ, ਕੋਈ ਵੀ ਸਾਡੇ ਗੁਰੂ ਸਾਹਿਬਾਨ ਨੇ, ਉਹਨਾਂ ਦੀਆਂ ਨਿਸ਼ਾਨੀਆਂ ਬਹੁਤ ਥਾਵਾਂ ਤੇ ਨੇ, ਪਰ ਸੰਗਤਾਂ ਨੂੰ ਕਈਆਂ ਨੂੰ ਪਤਾ ਹੁੰਦੀਆਂ, ਕਈਆਂ ਨੂੰ ਨਹੀਂ ਪਤਾ ਹੁੰਦੀਆਂ। ਤੇ ਕੀ ਲੱਗਦਾ ਇਹ ਲੋਕੇਸ਼ਨ ਕਿੱਥੇ ਆ, ਇਹ ਜ਼ਰੂਰ ਦੱਸੋ। ਇਸ ਬੂਟੇ ਦਾ ਇਤਿਹਾਸ ਕੀ ਹੈ, ਸਾਡੇ ਪਹਿਲੇ ਪਾਤਸ਼ਾਹੀ ਨਾਲ ਕਿਵੇਂ ਜੁੜਿਆ, ਉਹ ਵੀ ਦੱਸੋ।
ਪਹਿਲੀ ਪਾਤਸ਼ਾਹੀ ਗੁਰੂ ਨਾਨਕ ਸਾਹਿਬ ਇਸ ਜਗ੍ਹਾ ਵਿਰਾਜੇ ਕਰੀਰ ਦੇ ਦਰਖਤ ਥੱਲੇ।
ਹੂੰ
ਇਹ 7-8 ਵਾਰ ਕੱਟ ਦਿੱਤਾ, ਕਾਰ ਸੇਵਾ ਵਾਲਿਆਂ ਨੂੰ ਕੱਟਿਆ, ਪਿੰਡਾਂ ਵਾਲਿਆਂ ਨੇ ਵੀ ਕੱਟਿਆ, ਵਾਰ-ਵਾਰ ਦੁਬਾਰਾ ਫੇਰ ਹੋਈ ਜਾਂਦਾ ਹੈ। ਇਹ 40-50 ਕਿਲੋਮੀਟਰ ਕੋਈ ਕਰੀਰ ਦਾ ਦਰਖਤ ਨਹੀਂ ਮਿਲੂਗਾ ਤੁਹਾਨੂੰ।
ਹੂੰ
ਇਹ ਨਿਸ਼ਾਨੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਹੈ, ਜਿੱਥੇ ਉਹ ਬਿਰਾਜੇ ਸਨ।
ਹੂੰ
ਇੱਥੇ 7 ਦਿਨ ਰਹੇ ਸਨ। ਇਹ ਸਥਾਨ ਥੇ ਸਾਹਿਬ ਈਸਰਹੇਲ ਚੰਡੀਗੜ੍ਹ ਰੋਡ ਦੇ ਬਰਾਬਰ ਹੈ।
ਹੂੰ
ਫਤਿਹਗੜ੍ਹ ਸਾਹਿਬ ਤੋਂ 12-13 ਕਿਲੋਮੀਟਰ ਦੀ ਵਿੱਥ 'ਤੇ ਹੈ ਔਰ ਚੰਡੀਗੜ੍ਹ ਤੋਂ 30-32 ਕਿਲੋਮੀਟਰ ਦੀ ਵਿੱਥ 'ਤੇ ਹੈ।
ਹੂੰ
ਇੱਥੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ 7 ਦਿਨ ਬਿਰਾਜੇ ਸਨ, ਉਪਦੇਸ਼ ਦਿੱਤਾ ਸੰਗਤਾਂ ਨੂੰ ਅਤੇ ਵਰ ਵੀ ਦਿੱਤੇ।
ਹੂੰ
ਜੋ ਇੱਥੇ ਵਰ ਮੰਗਦਾ ਆ ਕੇ, ਉਹ ਵਰ ਮਿਲਦੇ ਹਨ।
ਹੂੰ
ਜੋ ਮਨੋਕਾਮਨਾ ਸੰਪੂਰਨ ਹੁੰਦੀਆਂ ਹਨ। ਜੋ ਵੀ ਆਪਣੇ ਮਨ 'ਚ ਕੋਈ ਲੈ ਕੇ ਆਉਂਦਾ ਹੈ, ਇੱਥੇ ਦਰਸ਼ਨ ਕਰਦਾ ਹੈ ਅਤੇ ਮੱਥਾ ਟੇਕਦਾ ਹੈ ਔਰ ਸੇਵਾ ਕਰਦਾ ਹੈ, ਉਹਦੇ ਵਰ ਪੂਰੇ ਹੁੰਦੇ ਹਨ।
ਹੂੰ ਹੂੰ ਹੂੰ।
ਪਾਤਸ਼ਾਹ ਨੇ ਰਹਿਮਤ ਕੀਤੀ ਹੋਈ ਹੈ। ਇੱਥੇ 700 ਵਿੱਘੇ ਜ਼ਮੀਨ ਇਸ ਗੁਰਦੁਆਰਾ ਸਾਹਿਬ ਦੇ ਥੇਹ ਸਾਹਿਬ ਦੇ ਨਾਮ 'ਤੇ ਚੱਲ ਰਹੀ ਹੈ ਭਾਈ।
ਗੁਰੂ ਨਾਨਕ ਬਾਗ।
ਗੁਰੂ ਨਾਨਕ ਬਾਗ, ਸੱਚੇ ਪਾਤਸ਼ਾਹ ਦੇ ਬਾਗ 'ਚ ਅਮਰੂਦ, ਅੰਬ, ਬਹੁਤ ਤਰ੍ਹਾਂ ਦੇ ਦਰਖਤ ਹਨ।
ਹੂੰ
ਨਿੰਮ ਆਮ ਨਹੀਂ ਕਿਤੇ ਮਿਲੂਗੀ ਜੀ ਹੁਣ।
ਹੂੰ
ਨਿੰਮਾਂ ਆਮ ਨਹੀਂ ਮਿਲਦੀਆਂ ਕਿਤੇ ਵੀ, ਇੱਥੇ ਨਿੰਮਾਂ ਮਿਲਣਗੀਆਂ ਤੁਹਾਨੂੰ।
ਹੂੰ
ਔਰ ਹੋਰ ਦਰਖਤ ਕਾਫੀ ਹੈ ਜਿਹੜੇ ਆਪਾਂ ਨੂੰ ਨਾਂ ਦਾ ਵੀ ਪਤਾ ਨਹੀਂ ਉਹਨਾਂ ਦਰਖਤਾਂ ਦਾ, ਜਿਹੜੇ ਇੱਥੇ ਲੱਗੇ ਹੋਏ ਹਨ। ਅਤੇ ਇੱਥੇ ਆ ਕੇ ਬੜਾ ਸਕੂਨ ਮਿਲਦਾ ਹੈ, ਜੋ ਵੀ ਆਉਂਦਾ ਉਹਨੂੰ ਸ਼ਾਂਤੀ ਮਿਲਦੀ ਹੈ।
ਹੂੰ ਹੂੰ।
ਇੱਥੇ ਪਾਤਸ਼ਾਹ ਨੇ ਸ਼ਾਂਤੀ ਉਹ ਬਖਸ਼ ਕੀਤੀ ਹੈ, ਸ਼ਾਂਤੀ ਉਹ ਰਹਿਣੀ ਚਾਹੀਦੀ ਹੈ ਵਾਹਿਗੁਰੂ ਦੀ ਕਿਰਪਾ ਨਾਲ ਜੋ ਵੀ।
ਇਹ ਬਾਪੂ ਜੀ ਬਹੁਤ ਭਾਵੁਕ ਹੋ ਗਏ। ਬਾਪੂ ਜੀ, ਕਿੰਨੇ ਸਾਲਾਂ ਤੋਂ ਇੱਥੇ ਸੇਵਾ ਨਿਭਾ ਰਹੇ ਹੋ?
ਅਸੀਂ ਸੇਵਾ ਬਾਹਰ ਕੇ ਵੀ ਤੇ ਨਿਭਾਉਂਦੇ ਹਾਂ ਜੀ।
ਅੱਛਾ, ਮੈਂ ਦੇਖਿਆ ਬਚਪਨ ਤੋਂ ਹੀ, ਹੈ ਨਾ?
ਬਚਪਨ ਤੋਂ ਹੀ ਨਿਭਾ ਰਹੇ ਹਾਂ ਜੀ। ਹਾਂਜੀ।
ਜਦੋਂ ਗੁਰੂ ਨਾਨਕ ਦੇਵ ਜੀ ਦੀ ਗੱਲ ਹੋ ਰਹੀ ਸੀ, ਤੁਹਾਡੀਆਂ ਅੱਖਾਂ 'ਚ ਹੰਝੂ ਆ ਗਏ, ਮੈਂ ਦੇਖੇ, ਹਨਾ?
ਹਾਂ, ਬਸ ਤੇ ਆ ਗਏ, ਆ ਗਏ।
ਇਹ ਉਹ ਸਮਾਂ ਯਾਦ ਆਉਂਦਾ ਵਾ ਬਾਬੇ ਦਾ?
ਨਾ, ਉਹ ਤਾਂ ਨਹੀਂ ਸਮਾਂ ਯਾਦ ਆਉਂਦਾ ਮੈਨੂੰ।
ਹਾਂ।
ਨਾ, ਬਹੁਤੀਆਂ ਗੱਲਾਂ ਮੈਂ ਨਹੀਂ ਕਰਦਾ ਹੈ।
ਹੂੰ
ਬਹੁਤੀਆਂ ਗੱਲਾਂ ਜੀ ਮੈਂ ਨਹੀਂ ਕਰਦਾ।
ਹੂੰ।
ਸਮਾਂ ਤਾਂ ਆਉਂਦਾ ਹੈ, ਫਿਰ ਭੁੱਲ ਜਾਂਦੇ ਹਾਂ।
ਹਾਂ, ਲੱਗਦਾ ਕਿ ਇਹ ਨਿਸ਼ਾਨੀਆਂ ਸਾਂਭਣ ਦੀ ਬਹੁਤ ਲੋੜ ਵਾ ਸਾਨੂੰ।
ਹਾਂ ਹਾਂ, ਸਾਂਭ ਲਓ ਜੀ, ਸਾਂਭ ਲਓ, ਹੁਣ ਤੇ ਸਾਂਭ ਲਓ, ਹੁਣ ਤੇ ਸਾਂਭ ਲਓ।
ਹਾਂ। ਹੂੰ।
ਹਾਂ, ਹਾਂਜੀ।
ਅੱਖਾਂ ਭਰ ਆਈਆਂ, ਹਨਾ? ਬਚਪਨ ਤੋਂ ਹੀ ਇੱਥੇ ਸੇਵਾ ਨਿਭਾ ਰਿਹਾ ਵੀ ਬਾਪੂ ਜੀ ਰੋ ਪਏ। ਮਤਲਬ ਇਹ ਜਦੋਂ ਅਸੀਂ ਇੱਥੇ ਖੜਦੇ ਹਾਂ, ਸਾਨੂੰ ਸਕੂਨ ਮਿਲਦਾ ਵਾ। ਸਾਨੂੰ ਵਾਹਿਗੁਰੂ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਨੂੰ ਸ਼ਾਇਦ ਅੱਜ ਦੀ ਪੀੜ੍ਹੀ ਅਸੀਂ ਭੁੱਲਦੇ ਜਾ ਰਹੇ ਹਾਂ, ਲੱਗਦਾ ਲੋੜ ਵਾ ਇਹਨਾਂ ਨਿਸ਼ਾਨੀਆਂ ਨੂੰ ਦੇਖਣ ਦੀ। ਇੱਥੇ ਆ ਕੇ ਅਸੀਂ ਆਈਏ, ਇਹਨਾਂ ਨਿਸ਼ਾਨੀਆਂ ਦੀ ਗੱਲ ਜਿਹੜੀ ਸਾਰੇ ਪਾਸੇ ਪਹੁੰਚਾਈਏ।
ਉਹ ਸੁਣੀ
ਇਹ ਸਾਰੇ ਪਾਸੇ ਗੱਲ ਪਹੁੰਚਣੀ ਚਾਹੀਦੀ ਹੈ। ਇਹ ਜਿਹੜੇ ਸਿੰਘ ਹਨ, ਇਹ ਬਚਪਨ ਤੋਂ ਹੀ ਕੋਈ ਲਾਲਚ ਨਹੀਂ ਇਹਨਾਂ ਨੂੰ।
ਹੂੰ
ਇਹਨਾਂ ਨੇ ਦੁੱਧ ਦੀ ਸੇਵਾ ਕਰਨੀ ਹੈ ਔਰ 24 ਘੰਟੇ ਨਾਮ ਦੇ ਵਿੱਚ ਲੀਨ ਰਹਿੰਦੇ, ਤੁਰਦੇ ਫਿਰਦੇ ਅਤੇ ਪ੍ਰਸ਼ਾਦਾ ਆਪਣੇ ਘਰੋਂ ਛਕਣਾ।
ਹੂੰ ਹੂੰ। ਅੱਛਾ।
ਪ੍ਰਸ਼ਾਦਾ ਇੱਥੇ ਨਹੀਂ ਛਕਦੇ।
ਨਾ, ਉਹਦੇ ਸਕਦੇ ਜੀ।
ਕਦੋਂ ਕਦੋਂ ਮੇਰੇ ਕੋਲ ਆ ਕੇ ਕਹਿਣਾ, ਬਾਬਾ ਜੀ ਪ੍ਰਸ਼ਾਦਾ ਛਕਣਾ
ਨਾ ਜੀ, ਨਾ ਜੀ,
ਹੂੰ
ਅਤੇ ਚਾਹ ਪੀਣੀ ਆ, ਤਾਂ ਵੀ ਉਹਨਾਂ ਨੂੰ ਨਹੀਂ ਕਹਿੰਦੇ ਹੈਗੇ ਸੇਵਾਦਾਰਾਂ ਨੂੰ।
ਨਾ ਜੀ, ਗਿਆਨੀਆਂ ਦੇ ਸਕਦਾ ਬਾਬਾ ਸਿੰਘ ਦੇ।
ਬਾਪੂ ਜੀ ਜਿਹੜੇ ਬਹੁਤ ਭਾਵੁਕ ਹੋ ਗਏ। ਸੋ ਤੁਸੀਂ ਦੇਖੋ ਕਿ ਬਚਪਨ ਤੋਂ ਗੁਰੂ ਨਾਨਕ ਦੇ ਦਰਬਾਰ ਦੇ ਵਿੱਚ ਸੇਵਾ ਨਿਭਾ ਰਹੇ ਆ। ਗੁਰਦੁਆਰਾ ਸ਼੍ਰੀ ਥੇ ਸਾਹਿਬ ਆ, ਗੁਰੂ ਨਾਨਕ ਬਾਗ ਹੈ, ਇਹ ਉਹ ਸਥਾਨ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਇੱਥੇ ਬੈਠ ਕੇ ਲੋਕਾਂ ਨੂੰ ਉਪਦੇਸ਼ ਦਿੰਦੇ ਸੀ। ਇੱਥੇ ਬੈਠ ਕੇ ਸੰਗਤਾਂ ਨੂੰ ਉਹਨਾਂ ਨੇ ਕਈ ਵਰ ਦਿੱਤੇ। ਕੋਈ ਵੀ ਇੱਥੇ ਆਏਗਾ ਤਾਂ ਮਨੋਕਾਮਨਾ ਉਹਦੀ ਜ਼ਰੂਰ ਪੂਰੀ ਹੋਏਗੀ। ਪਿੰਡ ਈਸਰਹੇਲ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਇਹ ਅਸਥਾਨ ਸੁਸ਼ੋਭਿਤ ਹੈ। ਦੇਖੋ ਕਿ ਕਿੰਨੇ ਲੋਕਾਂ ਨੇ ਅਗਿਆਨਤਾ ਬਸ ਇਹਨਾਂ ਦੀਆਂ ਜੜ੍ਹਾਂ, ਕਰੀਰ ਦੇ ਬੂਟੇ ਦੀਆਂ ਜੜ੍ਹਾਂ ਪੁੱਟਣ ਦੀ ਕੋਸ਼ਿਸ਼ ਕੀਤੀ, ਪਰ ਇਹ ਕੋਈ ਵੀ ਜੜ੍ਹ ਪੁੱਟ ਨਹੀਂ ਸਕਿਆ। ਇਹ ਬਾਬਾ ਜੀ, ਕਾਹਤੇ ਇਹ ਜੜ੍ਹਾਂ ਪੁੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ? ਕੀ ਲੋਕਾਂ ਦੇ ਦਿਮਾਗ 'ਚ ਸੀ?
ਅਗਿਆਨਤਾ ਜੀ, ਅਗਿਆਨਤਾ, ਅਗਿਆਨਤਾ ਰਹਿਤ ਜੋ ਕੰਮ ਕੀਤਾ ਉਹਨਾਂ ਨੇ, ਉਹਨੂੰ ਪਤਾ ਨਹੀਂ ਸੀ ਇਸ ਬਾਰੇ।
ਹੂੰ। ਇੱਧਰ। ਹੂੰ।
ਉਹ ਪੱਟਦੇ ਰਹੇ, ਇਹ ਦੁਬਾਰਾ ਫੇਰ ਹੁੰਦੇ ਰਹੇ।
ਅੱਛਾ।
7-8 ਵਾਰ ਪੱਟ ਚੁੱਕੇ ਆ, ਕਿ ਕੋਈ ਮਿੱਟੀ ਚੱਕ ਕੇ ਲਿਜਾਂਦਾ ਤੇ ਇੱਥੇ ਬਹੁਤ ਬੜਾ ਸੀਗਾ।
ਹੂੰ।
ਇੱਕ ਮੈਂ ਗੱਲ ਕਹਿਣੀ ਭੁੱਲ ਗਿਆ, ਜਦੋਂ ਬੰਦਾ ਬਹਾਦਰ ਜੀ ਚੱਪੜ ਚਿੜੀ ਤੋਂ ਚੱਲੇ ਸਨ, ਇੱਥੇ ਬਹੁਤ ਉੱਚਾ ਸੀਗਾ।
ਅੱਛਾ।
ਇੱਥੋਂ ਫਤਿਹਗੜ੍ਹ ਸਾਹਿਬ ਨੂੰ ਤੀਰ ਸਿੱਧੇ ਕੀਤੇ ਸੀ ਉੱਚੀ ਜਗ੍ਹਾ ਖੜ੍ਹ ਕੇ।
ਹੂੰ।
ਬੰਦੇ ਬਹਾਦਰ ਨਾਲ ਜੋ ਤੀਰ ਚਲਾਉਣੇ ਸ਼ੁਰੂ ਕੀਤੇ, ਇੱਥੋਂ ਜੰਗ ਪੂਰੀ ਸ਼ੁਰੂ ਹੋਈ ਸੀਗੀ ਫਿਰ।
ਬਾਬਾ ਜੀ, ਇੱਥੇ ਚਾਰੇ ਪਾਸੇ ਪਹਿਲਾਂ ਦਰਖਤ ਹੀ ਦਰਖਤ ਹੁੰਦੇ ਸੀ ਜਦੋਂ ਗੁਰੂ ਜੀ ਆਏ ਆ?
ਇਸ ਉਰੇ ਦਰਖਤ ਆਮ ਨਹੀਂ ਤੇ ਬਹੁਤੇ ਹੈਗੇ ਜੀ। ਇੱਥੇ ਥੇ ਤਾਂ ਮਿੱਟੀਓ ਮਿੱਟੀ ਤੀ, ਇਹ ਕਰੀਰ ਦੇ ਦਰਖਤ ਤੇ ਬਾਕੀ ਕੋਈ ਦਰਖਤ ਨਹੀਂ ਸੀ ਉਸ ਟਾਈਮ। ਉਹਨਾਂ ਟਾਈਮਾਂ 'ਚ ਦਰਖਤ ਜਿਹੜੇ ਦੂਰ ਦੂਰ ਹੁੰਦੇ ਤੇ ਥੇਆਂ ਦੇ ਬਾਹਰ ਬਾਹਰ, ਉੱਪਰ ਮਿੱਟੀ ਪਾਣੀ ਨਹੀਂ ਤਾਂ ਖੜਦਾ, ਇਹਦੇ ਕਰਕੇ ਦਰਖਤ ਹੀ ਨਹੀਂ ਤਾਂ ਹੁੰਦਾ ਉੱਪਰ।
ਠੀਕ ਹੈ। ਹੂੰ। ਹੂੰ। ਥੇ ਆਪਾਂ ਕਿਹਨੂੰ ਕਹਿੰਦੇ? ਜਿੱਦਾਂ ਗੁਰਦੁਆਰਾ ਸਾਹਿਬ ਦਾ ਨਾਮ ਵੀ ਗੁਰਦੁਆਰਾ ਸ਼੍ਰੀ ਥੇ ਸਾਹਿਬ ਆ, ਇਹ ਥੇ ਕਹਿੰਦੇ ਕਿਹਨੂੰ ਆ?
ਇਹ ਥੇ ਉਸ ਟਾਈਮ ਪਹਿਲਿਆਂ ਸਮਿਆਂ 'ਚ ਜਿਹੜੇ ਪਿੰਡ ਉੱਚੇ ਬਣੇ ਹੋਏ ਹੁੰਦੇ ਸੀ, ਖਤਮ ਹੋ ਜਾਂਦੇ, ਢਹਿ ਢੇਰੀ ਹੋ ਜਾਂਦੇ ਤੇ ਉਸ ਜਗ੍ਹਾ ਨੂੰ ਥੇ ਕਿਹਾ ਜਾਂਦਾ ਹੈ।
ਹੂੰ।
ਪਿੰਡ ਸੀ, ਪਿੰਡ ਦੇ ਨਾਂ ਈਸਰਹੇਲ ਇਸ ਦਾ, ਇਹ ਮੁਸਲਮਾਨਾਂ ਦੇ ਨਾਂ ਤੇ ਪਿਆ ਹੋਇਆ ਹੈ ਪਹਿਲਾਂ ਹੀ।
ਹੂੰ। ਠੀਕ ਹੈ।
ਇਸ ਕਰਕੇ ਇਹਨਾਂ ਦਾ ਥੇ ਹੋਣ ਦਾ ਇਹੀ ਆ, ਉੱਚੀ ਜਗ੍ਹਾ ਹੋਣ ਕਰਕੇ ਮਕਾਨ ਬਣੇ ਸੀ। ਉਹ ਮਕਾਨ ਢਹਿ ਗਏ, ਮਿੱਟੀ ਦੇ ਮਕਾਨ ਹੁੰਦੇ ਸੀ ਉਦੋਂ, ਉਹ ਮਿੱਟੀ ਬਣ ਕੇ ਉੱਚਾ ਬਣ ਗਿਆ, ਉੱਥੇ ਬਣ ਗਿਆ, ਉਸ ਨੂੰ ਥੇ ਕਿਹਾ ਜਾਂਦਾ ਭਾਈ।
ਹੂੰ। ਠੀਕ ਹੈ। ਹੂੰ। ਠੀਕ ਹੈ। ਸੋ ਇਹ ਤੁਹਾਨੂੰ ਜਿਹੜੇ ਦਰਸ਼ਨ ਦਿਦਾਰੇ ਕਰਵਾਏ ਨੇ ਗੁਰਦੁਆਰਾ ਸ਼੍ਰੀ ਥੇ ਸਾਹਿਬ ਦੇ, ਜਿੱਥੇ ਪਵਿੱਤਰ ਕਰੀਰ ਦਾ ਬੂਟਾ ਅੱਜ ਵੀ ਮੌਜੂਦ ਹੈ, ਜਿਸ ਨੂੰ ਸਾਂਭ ਕੇ ਰੱਖਿਆ ਗਿਆ ਹੈ, ਜਿਹੜੇ ਗੁਰੂ ਨਾਨਕ ਦੇਵ ਜੀ ਦੀ ਨਿਸ਼ਾਨੀ ਨੇ। ਤੇ ਇਸ ਵੀਡੀਓ ਨੂੰ ਅੱਗੇ ਤੱਕ ਸ਼ੇਅਰ ਕਰਿਓ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੀਆਂ ਸੰਗਤਾਂ ਇਸ ਪਵਿੱਤਰ ਗੁਰਸਥਾਨ ਦੇ ਦਰਸ਼ਨ ਕਰਕੇ ਨਿਹਾਲ ਹੋ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਵਾਹਿਗੁਰੂ ਜੀ ਕੀ ਫਤਿਹ।